Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਦਿਨ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਭਾਈ ਬਹਿਲੋ ਨਾਮ ਦਾ ਇੱਕ ਸੁਨਿਆਰਾ ਆਇਆ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖਲੋਤਾ ਰਿਹਾ। ਗੁਰੂ ਸਾਹਿਬ ਜੀ ਨੇ ਪੁੱਛਿਆ, ਬਹਿਲੋ, ਸੱਚ ਦੱਸ, ਤੂੰ ਕੀ ਕੰਮ ਕਰਦਾ ਏਂ? ਬਹਿਲੋ ਨੇ ਕਿਹਾ, ਗੁਰੂ ਸਾਹਿਬ ਜੀ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ। ਗੁਰੂ ਸਾਹਿਬ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਵੀ ਹੋਵੇ, ਪਰ ਵਲ ਛਲ ਰਹਿਤ ਪ੍ਰੇਮ ਦੀ ਹੋਣੀ ਚਾਹੀਦੀ ਏ। ਦਸਾਂ ਨੋਹਾਂ ਦੀ ਧਰਮ ਦੀ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਮਿਤ ਕੁਛ ਦੇ ਕੇ ਖਾਂਦਾ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਸਤਿਗੁਰ ਜੀ ਦੇ ਇਹ ਬਚਨ ਸੁਣ ਕੇ ਭਾਈ ਬਹਿਲੋ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੈਂ ਬਹੁਤ ਅਪਰਾਧੀ ਹਾਂ। ਮੈਂ ਸਦਾ ਹੀ ਪਾਪ ਦੀ ਕਮਾਈ ਕਰਕੇ ਖਾਂਦਾ ਹਾਂ। ਮੇਰੇ ਮਾਤਾ-ਪਿਤਾ ਵੀ ਮੇਰੇ ਪਾਸੋਂ ਕੋਈ ਗਹਿਣਾ ਕਢਵਾਉਣ ਤਾਂ ਮੈਂ ਉਸ ਵਿੱਚੋਂ ਵੀ ਚੌਥਾ ਹਿੱਸਾ ਟੁੱਕ ਲੈਂਦਾ ਹਾਂ। ਹੋਰ ਗਾਹਕਾਂ ਦੀ ਕਿਹੜੀ ਗੱਲ ਕਰਾਂ, ਜਿੰਨਾ ਹੋ ਸਕੇ ਮੈਂ ਓਨਾ ਹੀ ਟੁੱਕ ਲੈਂਦਾ ਹਾਂ। ਆਪ ਜੀ ਤਾਂ ਪਤਿਤਾਂ ਦਾ ਉਧਾਰ ਕਰਨ ਵਾਲੇ ਹੋ, ਮੈਂ ਆਪ ਜੀ ਦੀ ਸ਼ਰਨ ਚੋਂ ਆਇਆ, ਮੇਰਾ ਵੀ ਉਧਾਰ ਕਰੋ ਮਹਾਰਾਜ ਜੀ। ਬਹਿਲੋ ਦੀ ਸੱਚੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ, ਐ ਤੂੰ ਜੋ ਪਾਪ ਦੀ ਕਮਾਈ ਕਰਕੇ ਧਨ ਇਕੱਠਾ ਕਰ ਰਿਹਾ ਨਾ, ਅੰਤ ਨੂੰ ਐਸ ਨੇ ਤੇਰੇ ਸਹਾਈ ਨਹੀਂ ਹੋਣਾ, ਪਰੰਤੂ ਜੋ ਪ੍ਰਭੂ ਪੁੰਨ ਦੇ ਕਰਮ ਕਰਦਾ ਏ ਨਾ, ਐਨਾ ਹੀ ਤੇਰੇ ਨਾਲ ਜਾਣਾ ਏ। ਬੁਰੇ ਕਰਮਾਂ ਦਾ ਫਲ ਤੈਨੂੰ ਬਹੁਤ ਦੁੱਖ ਭੋਗਣਾ ਪਵੇਗਾ ਤੇ ਫਿਰ ਤੂੰ ਬਹੁਤ ਪਛਤਾਏਗਾ ਕਿ ਇਹ ਅਧਰਮ ਦੇ ਕਰਮ ਤੂੰ ਕਿਉਂ ਕੀਤੇ ਸਨ। ਇਸ ਵਾਸਤੇ ਸਤਨਾਮ ਦਾ ਸਿਮਰਨ ਦਿਨ ਰਾਤ ਕਰਿਆ ਕਰ, ਦੁਨੀਆ ਦੇ ਪਦਾਰਥਾਂ ਦਾ ਮੋਹ ਤਿਆਗ ਕੇ ਫਿਰ ਸਤ ਸੰਗਤ ਕਰਿਆ ਕਰ ਤੇ ਧਰਮ ਦੀ ਉਪਜੀਵਕਾ ਕਰਕੇ ਉਮਰ ਬਤੀਤ ਕਰ। ਸਤਿਗੁਰ ਜੀ ਦੇ ਰਸੀਲੇ ਬਚਨ ਸੁਣ ਕੇ ਭਾਈ ਬਹਿਲੋ ਤਨ ਮਨ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਇੱਕ ਦਿਨ ਗੁਰੂ ਜੀ ਨੇ ਬਹਿਲੋ ਨੂੰ ਕਿਹਾ, ਹੁਣ ਤੂੰ ਆਪਣੇ ਘਰ ਚਲਿਆ ਜਾ ਤੇ ਸਤ ਸੰਗਤ ਕਰਨੀ ਤੇ ਸਤਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ। ਭਾਈ ਬਹਿਲੋ ਨੇ ਬੇਨਤੀ ਕੀਤੀ, ਮਹਾਰਾਜ ਜੀ, ਮਹਾਰਾਜ ਜੀ, ਹੁਣ ਮੈਂ ਕਿਹੜਾ ਰੁਜ਼ਗਾਰ ਕਰਿਆ ਕਰਾਂ ਜਿਸ ਨਾਲ ਮੈਨੂੰ ਕੋਈ ਪਾਪ ਨਾ ਲੱਗੇ? ਗੁਰੂ ਜੀ ਨੇ ਕਿਹਾ, ਪਿਤਾ ਪੁਰਖੀ ਦੇ ਸੁਨਿਆਰੇ ਦੇ ਕੰਮ ਵਿੱਚ ਜੋ ਚੋਰੀ ਕਰਦਾ ਏ, ਇਸ ਨੂੰ ਛੱਡ ਦੇਣਾ ਤੇ ਆਪਣੀ ਨੇਕ ਕਮਾਈ ਵਿੱਚ ਭੁੱਖੇ ਪਿਆਸੇ ਨੂੰ ਅੰਨ ਜਲ ਦੇਣਾ, ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ, ਸਦਾ ਨਿਰੰਕਾਰ ਨਿਰਮਾਣ ਰਹਿਣਾ। ਇਸ ਤਰ੍ਹਾਂ ਸਤਿਗੁਰ ਜੀ ਤੋਂ ਨਾਮਦਾਨ ਦੀ ਬਖਸ਼ਿਸ਼ ਤੇ ਨੇਕ ਕਮਾਈ ਦਾ ਉਪਦੇਸ਼ ਲੈ ਕੇ ਭਾਈ ਬਹਿਲੋ ਘਰ ਚਲਿਆ ਗਿਆ। ਸਦਾ ਗੁਰੂ ਪ੍ਰੇਮ ਵਿੱਚ ਜੀਵਨ ਬਤੀਤ ਕਰਨ ਲੱਗਾ। ਭਾਈ ਬਹਿਲੋ ਨੂੰ ਨਿਹਾਲ ਕਰਕੇ ਗੁਰੂ ਸਾਹਿਬ ਜੀ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਕੇ ਫਿਰ ਸਰੋਵਰ ਨੂੰ ਉਸਾਰਨ ਵਿੱਚ ਲੱਗ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਤਰ੍ਹਾਂ ਸਤਨਾਮ ਦਾ ਉਪਦੇਸ਼ ਦੇ ਕੇ ਅਨੇਕਾਂ ਨੂੰ ਸਿੱਖੀ ਦਾਨ ਬਖਸ਼ਿਆ। ਇਸ ਨਾਲ ਗੁਰੂ ਜੀ ਦੀ ਕੀਰਤੀ ਬਹੁਤ ਦੂਰ ਦੂਰ ਤੱਕ ਫੈਲ ਗਈ, ਜਿਸ ਨੂੰ ਸੁਣ ਸੁਣ ਕੇ ਨਿਤ ਪ੍ਰਤੀ ਸਿੱਖ ਵਧੇਰੇ ਗਿਣਤੀ ਵਿੱਚ ਆਣ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਜਾਂਦੇ। ਕੁਝ ਸਮਾਣੇ ਸਿੱਖ ਇੱਟਾਂ ਪਕਾਉਣ ਵਾਸਤੇ ਆਵੇ ਤਿਆਰ ਕਰਨ ਲੱਗੇ ਤੇ ਕੁਛ ਚੀਕਨੀ ਮਿੱਟੀ ਦੀਆਂ ਇੱਟਾਂ ਪੱਥਣ ਲੱਗੇ। ਕਈ ਸਿੱਖ ਆਵੇ ਪਕਾਉਣ ਵਾਸਤੇ ਲੱਕੜਾਂ, ਕੂੜਾ ਤੇ ਹੋਰ ਸਮਾਨ ਇਕੱਠਾ ਕਰੀ ਜਾਂਦੇ। ਸਭ ਕੋਈ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਕੇ ਆਪਣਾ ਜਨਮ ਸਫਲਾ ਹੋਇਆ ਸਮਝਦਾ। ਸ਼੍ਰੀ ਸਤਿਗੁਰ ਜੀ ਹਰ ਇੱਕ ਸਿੱਖ ਦੀ ਕਾਮਨਾ ਪੂਰੀ ਕਰਕੇ ਉਸ ਨੂੰ ਦੁੱਧ, ਪੁੱਤ, ਧਨ, ਮਾਲ ਦੀਆਂ ਬਖਸ਼ਿਸ਼ਾਂ ਕਰਦੇ। ਇਸ ਤਰ੍ਹਾਂ ਹਜ਼ਾਰਾਂ ਸਿੱਖ ਕਾਬਲ, ਕੰਧਾਰ, ਪਸ਼ੌਰ, ਬਲਖ, ਬੁਖਾਰਾ ਤੇ ਮੁਲਤਾਨ ਆਦਿ ਦੂਰ ਦੂਰ ਪ੍ਰਦੇਸਾਂ ਤੋਂ ਸਿੱਖ 6 ਮਹੀਨੇ ਜਾਂ ਸਾਲ ਪਿੱਛੋਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਤੇ ਕੁਛ ਦਿਨ ਸਰੋਵਰ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਵਾਪਸ ਜਾਂਦੇ। ਕਈ ਸਿੱਖਾਂ ਦੇ ਪੁੱਤ ਪੋਤਰਿਆਂ ਨੂੰ ਗੁਰੂ ਸਾਹਿਬ ਜੀ ਨੇ ਦੁਕਾਨਾਂ ਪਵਾ ਦਿੱਤੀਆਂ ਤੇ ਉਸ ਬਾਜ਼ਾਰ ਦਾ ਨਾਮ ਗੁਰੂ ਕਾ ਬਾਜ਼ਾਰ ਪ੍ਰਸਿੱਧ ਹੋਇਆ। ਇਸ ਤਰ੍ਹਾਂ ਗੁਰੂ ਚੱਕ ਦੀ ਰੌਣਕ ਬਹੁਤ ਵੱਧ ਗਈ। ਐਉਂ ਹਜ਼ਾਰਾਂ ਸਿੱਖ ਗੁਰੂ ਜੀ ਪਾਸ ਨਿਤ ਪ੍ਰਤੀ ਦਿਨ ਆਉਂਦੇ ਜਾਂਦੇ ਰਹਿੰਦੇ। ਇੱਕ ਦਿਨ ਫਫੜੇ ਭਾਈ ਕੇ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ ਭਾਈ ਬਹਿਲੋ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ। ਬਹਿਲੋ ਸਖੀ ਸਰਵਰ ਦਾ ਚੇਲਾ ਹੋਣ ਕਰਕੇ ਭਰਾਈਆਂ ਦਾ ਭੇਸ ਰੱਖਦਾ ਸੀ ਤੇ ਆਪਣੇ ਨਾਲ ਸੰਗ ਲੈ ਕੇ ਨਗਾਰੇ ਪੀਰ ਸਥਾਨ ਤੌਕਲ ਦੀ ਯਾਤਰਾ ਕਰਨ ਜਾਂਦਾ ਹੁੰਦਾ ਸੀ। ਭਾਈ ਬਹਿਲੋ ਆਪਣੇ ਇਲਾਕੇ ਮਲਵਈ ਸਿੱਖਾਂ ਪਾਸੋਂ ਸਤਿਗੁਰ ਜੀ ਦੀ ਮਹਿਮਾ ਵੀ ਸੁਣਦਾ ਹੁੰਦਾ ਸੀ ਤੇ ਕਈ ਵਾਰ ਉਸਦੇ ਮਨ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਇੱਛਾ ਵੀ ਪ੍ਰਬਲ ਹੋ ਉੱਠਦੀ। ਉਹ ਆਪਣੇ ਸੰਗੀਆਂ ਸਾਥੀਆਂ ਤੋਂ ਸ਼ਰਮ ਕਰਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਤੋਂ ਸੰਕੋਚ ਕਰਦਾ ਸੀ ਤੇ ਚੁੱਪ ਕਰਕੇ ਰਹਿੰਦਾ ਸੀ। ਪਰ ਇੱਕ ਦਿਨ ਬਹੁਤ ਸੋਚ ਉਪਰੰਤ ਉਸਦੇ ਮਨ ਨੇ ਵਲਵਲਾ ਖਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦਾ ਪੱਕਾ ਨਿਸ਼ਚਾ ਕਰ ਲਿਆ। ਜਦ ਉਹ ਇਸ ਤਰ੍ਹਾਂ ਨਿਸ਼ਚਾ ਕਰਕੇ ਘਰ ਤੋਂ ਤੁਰਨ ਲੱਗਾ, ਉਸ ਨੂੰ ਫਿਰ ਆਪਣੇ ਮੰਨੇ ਹੋਏ ਪੀਰ ਸਖੀ ਸਰਵਰ ਤੋਂ ਡਰ ਲੱਗਣ ਲੱਗ ਪਿਆ, ਜਿਸ ਕਰਕੇ ਉਸ ਨੇ ਇਸ ਡਰ ਨੂੰ ਦੂਰ ਕਰਨ ਵਾਸਤੇ ਮਨ ਵਿੱਚ ਇਹ ਮੰਨਤ ਮੰਨ ਲਈ ਕਿ ਜੇਕਰ ਸਤਲੁਜ ਦਰਿਆ ਤੇ ਪਹੁੰਚਣ ਤੱਕ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਰੋਕ ਲਵੇ ਤਾਂ ਫਿਰ ਮੈਂ ਗੁਰੂ ਜੀ ਪਾਸ ਨਹੀਂ ਜਾਵਾਂਗਾ ਤੇ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਬਿਨਾਂ ਕਿਸੇ ਵਿਘਨ ਤੇ ਬਿਨਾਂ ਕਿਸੇ ਸੁਪਨੇ ਦੇ ਸਤਲੁਜ ਤੋਂ ਪਹੁੰਚ ਗਿਆ ਤਾਂ ਇਹ ਸਖੀ ਸਰਵਰ ਪੀਰ ਵਾਲਾ ਸਾਰਾ ਭੇਸ ਮੈਂ ਦਰਿਆ ਦੇ ਵਿੱਚ ਭੇਟਾ ਕਰ ਦਿਆਂਗਾ ਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਬਹਿਲੋ ਇਸ ਤਰ੍ਹਾਂ ਦੁਚਿੱਤਾ ਹੋ ਕੇ ਹੌਲੀ-ਹੌਲੀ ਚੱਲ ਕੇ ਸਤਲੁਜ ਦੇ ਕਿਨਾਰੇ ਤੇ ਪਹੁੰਚਿਆ ਤਾਂ ਉਸਨੇ ਇਸ਼ਨਾਨ ਕਰਕੇ ਕੁਝ ਭੋਜਨ ਖਾਧਾ ਤੇ ਇਸ ਉਪਰੰਤ ਦਰਿਆ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠ ਗਿਆ। ਦਰਿਆ ਦੀ ਅੱਧ ਵਿੱਚ ਜਾ ਕੇ ਜਦ ਉਸਨੇ ਵੇਖਿਆ ਕਿ ਗੁਰੂ ਜੀ ਪਾਸ ਜਾਣ ਤੋਂ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ, ਤਾਂ ਉਸਨੇ ਪੀਰ ਦਾ ਪਹਿਰਾਵਾ, ਖੂੰਡੀ ਤੇ ਖਲੜੀ ਆਦਿ ਦਰਿਆ ਦੇ ਵਿੱਚ ਵਗਾ ਮਾਰੀ ਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਸਤਿਗੁਰੂ ਜੀ ਉਸ ਸਮੇਂ ਸਰੋਵਰ ਦੀ ਪੁਟਾਈ ਕਰ ਰਹੇ ਸਨ। ਭਾਈ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਮਹਾਰਾਜ ਜੀ, ਆਪਣੇ ਨਾਮ ਦੀ ਲਾਜ ਰੱਖੋ, ਮੈਂ ਆਪ ਜੀ ਦੇ ਆਸਰੇ ਹੀ ਆਇਆ ਹਾਂ, ਮੈਨੂੰ ਆਪਣੀ ਸੇਵਾ ਵਿੱਚ ਲੈ ਲਓ। ਬਹਿਲੋ ਦੀ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਸਾਰੇ ਕਾਰਜ ਹੁੰਦੇ ਹਨ, ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਚਾਹੀਦੀ ਏ, ਫਿਰ ਸਾਰੇ ਮਨ ਬਾਸ਼ਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਸੁਭਾਅ ਦੇ ਕੇ ਗੁਰੂ ਜੀ ਨੇ ਉਸ ਨੂੰ ਇੱਟਾਂ ਦੇ ਆਵਿਆਂ ਦੇ ਕੰਮ ਤੇ ਲਾ ਦਿੱਤਾ। ਜਿਸ ਤਰ੍ਹਾਂ ਹੋਰ ਮਜ਼ਦੂਰਾਂ ਨੂੰ ਦਿਹਾੜੀ ਮਿਲਦੀ ਸੀ, ਉਸ ਨੂੰ ਵੀ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਬੜਾ ਪ੍ਰਸੰਨ ਹੋ ਕੇ ਹੋਰ ਸਿੱਖਾਂ ਨਾਲ ਮਿਲ ਕੇ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਸੇਵਾ ਕਰਕੇ ਸਿੱਖਾਂ ਦੇ ਡੇਰਿਆਂ ਤੋਂ ਪ੍ਰਸ਼ਾਦ ਮੰਗ ਕੇ ਖਾ ਲੈਂਦਾ ਤੇ ਰਾਤ ਨੂੰ ਆਰਾਮ ਕਰਕੇ ਸਵੇਰੇ ਫਿਰ ਕੰਮ ਵਿੱਚ ਲੱਗ ਜਾਂਦਾ। ਇੱਕ ਦਿਨ ਭਾਈ ਬਹਿਲੋ ਨੇ ਸਿੱਖਾਂ ਤੋਂ ਪੁੱਛਿਆ ਕਿ ਇੱਟਾਂ ਕਿਸ ਚੀਜ਼ ਨਾਲ ਚੰਗੀਆਂ ਪੱਕਦੀਆਂ ਹਨ? ਤਦ ਇੱਕ ਸਿੱਖ ਨੇ ਦੱਸਿਆ, ਜੇਕਰ ਆਵੇ ਵਿੱਚ ਵਿਸ਼ਟਾ ਪਾਇਆ ਜਾਵੇ ਤਾਂ ਇੱਟਾਂ ਬੜੀਆਂ ਲਾਲ ਹੋ ਕੇ ਪੱਕਦੀਆਂ ਹਨ। ਬਹਿਲੋ ਨੇ ਇਹ ਗੱਲ ਸੁਣ ਕੇ ਬਹੁਤ ਸਾਰੇ ਹਰੀਜਨਾਂ ਨੂੰ ਪ੍ਰੇਰ ਕੇ ਖੋਤੇ ਤੇ ਗੱਡੇ ਲਾ ਕੇ ਤੇ ਆਪ ਟੋਕਰੀਆਂ ਸਿਰ ਤੇ ਚੁੱਕ ਕੇ ਕੂੜਾ ਤੇ ਵਿਸ਼ਟਾ ਆਦਿ ਢੇਰਾਂ ਦੇ ਢੇਰ ਇੱਟਾਂ ਦੇ ਚੁਫੇਰੇ ਪਾ ਦਿੱਤੇ। ਐਸੇ ਤਰ੍ਹਾਂ ਜਦ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਉਹਨਾਂ ਨੂੰ ਬਹੁਤ ਸੁੰਦਰ ਤੇ ਲਾਲ ਰੰਗ ਵੇਖ ਕੇ ਬਹਿਲੋ ਬੜਾ ਖੁਸ਼ ਹੋਇਆ। ਜਦ ਗੁਰੂ ਜੀ ਨੇ ਭਾਈ ਬਹਿਲੋ ਦੀ ਅਣਥੱਕ ਤੇ ਨਿਸ਼ਕਾਮ ਸੇਵਾ ਦੇ ਕਾਰਨ ਇੱਟਾਂ ਇਤਨੀਆਂ ਚੰਗੀਆਂ ਪੱਕੀਆਂ ਵੇਖੀਆਂ ਤਾਂ ਆਪ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ, ਸਭ ਤੋਂ ਪਹਿਲੋਂ ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਤੇ ਇਹਨਾਂ ਬਚਨਾਂ ਨਾਲ ਭਾਈ ਬਹਿਲੋ ਦੀ ਵਿਸ਼ੇ ਵਾਸ਼ਨਾ ਖਤਮ ਹੋ ਗਈਆਂ ਤੇ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ ਜੀ, ਅੱਜ ਲੰਗਰ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਕਰਵਾ ਦਿਓ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਸਿੱਖਾਂ ਪ੍ਰਤੀ ਆਖਿਆ ਕਿ ਲੰਗਰ ਦੀ ਰਸਦ ਦਾ ਕੋਈ ਸਿੱਖ ਛੇਤੀ ਪ੍ਰਬੰਧ ਕਰੋ। ਤਦ ਭਾਈ ਬਹਿਲੋ ਨੇ ਕਿਹਾ, ਮਹਾਰਾਜ ਜੀ, ਜੋ ਆਪ ਜੀ ਮੈਨੂੰ ਮਜ਼ਦੂਰੀ ਦਿੰਦੇ ਹੋ ਉਹ ਸਭ ਮੈਂ ਇਕੱਠੀ ਕਰਕੇ ਰੱਖੀ ਹੋਈ ਆ, ਉਸ ਦੀ ਰਸਤ ਲੈ ਕੇ ਲੰਗਰ ਤਿਆਰ ਕਰਵਾ ਦਿਓ, ਮੈਂ ਸਭ ਤੁਹਾਡਾ ਦਿੱਤਾ ਹੀ ਤਾਂ ਖਾਂਦਾ ਹਾਂ। ਭਾਈ ਬਹਿਲੋ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਹੇ ਸਿੱਖ, ਹੁਣ ਤੂੰ ਘਰ ਘਰ ਤੋਂ ਮੰਗ ਕੇ ਰੋਟੀ ਨਾ ਖਾਇਆ ਕਰ, ਹੁਣ ਲੰਗਰ ਤੋਂ ਭੋਜਨ ਕਰਿਆ ਕਰ। ਜਦ ਤੂੰ ਘਰਾਂ ਤੋਂ ਰੋਟੀ ਮੰਗ ਕੇ ਖਾਣ ਲੱਗਾ, waheguru ਆਖ ਕੇ ਸਾਨੂੰ ਗਰਾਹੀ ਅਰਪਦਾ ਏ, ਤਾਂ ਉਹ ਮੰਗਿਆ ਹੋਇਆ ਭੋਜਨ ਸਾਨੂੰ ਪ੍ਰਾਪਤ ਹੁੰਦਾ ਏ। ਹੁਣ ਤੂੰ ਮੰਗ ਕੇ ਖਾਣਾ ਛੱਡ ਦੇ ਤੇ ਗੁਰੂ ਕੇ ਲੰਗਰ ਵਿੱਚੋਂ ਛਕਿਆ ਕਰ। ਭਾਈ ਬਹਿਲੋ ਗੁਰੂ ਜੀ ਦਾ ਹੁਕਮ ਮੰਨ ਕੇ ਲੰਗਰ ਵਿੱਚੋਂ ਖਾਣਾ ਖਾਣ ਲੱਗ ਪਿਆ। ਭਾਈ ਬਹਿਲੋ ਬੜੇ ਪ੍ਰੇਮ ਨਾਲ ਸਰੋਵਰ ਵਿੱਚੋਂ ਮਿੱਟੀ ਦੇ ਟੋਕਰੇ ਭਰ ਕੇ ਚੁੱਕ ਕੇ ਬਾਹਰ ਸੁੱਟਦੇ ਸੀ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਪਾ ਦਿੰਦਾ ਸੀ, ਉਤਨੀ ਹੀ ਬੈਲ ਚੁੱਕ ਕੇ ਲੈ ਜਾਂਦਾ ਸੀ। ਕਈ ਵਾਰ ਇਸ ਨੂੰ ਪਰਖਣ ਵਾਸਤੇ ਹਾਸੇ ਨਾਲ ਇਸ ਦੇ ਟੋਕਰੇ ਵਿੱਚ ਬਹੁਤ ਮਿੱਟੀ ਪਾ ਦਿੱਤੀ ਜਾਂਦੀ ਸੀ। ਐਨੀ ਮਿੱਟੀ ਕਿ ਤਿੰਨ ਆਦਮੀ ਵੀ ਟੋਕਰਾ ਚੁੱਕ ਕੇ ਇਸ ਦੇ ਸਿਰ ਤੇ ਰੱਖਦੇ ਸਨ। ਪਰ ਭਾਈ ਬਹਿਲੋ ਛੇਤੀ ਨਾਲ ਉਹ ਟੋਕਰੇ ਦੀ ਮਿੱਟੀ ਬਾਹਰ ਸੁੱਟ ਕੇ ਦੌੜ ਕੇ ਆ ਜਾਂਦਾ ਸੀ ਤੇ ਹੋਰ ਟੋਕਰਾ ਭਰਾ ਕੇ ਲੈ ਜਾਂਦਾ ਸੀ। ਸਦਾ ਗੁਰੂ ਪ੍ਰੇਮ ਵਿੱਚ ਮਗਨ ਰਹਿੰਦਾ ਤੇ ਬੋਲਦਾ ਬਹੁਤ ਥੋੜਾ। ਭੁੱਖ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਸਦਾ ਹੀ ਮਨ ਨੂੰ ਗੁਰੂ ਦੇ ਪ੍ਰੇਮ ਵਿੱਚ, ਤਨ ਨੂੰ ਗੁਰੂ ਦੀ ਕਾਰ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ, ਤੇਰੀ ਸੇਵਾ ਥਾਵੇਂ ਪੈ ਗਈ ਏ, ਮਾਲਕ ਨੇ ਪ੍ਰਵਾਨ ਕਰ ਲਈ ਏ। ਹੁਣ ਤੂੰ ਆਪਣੇ ਘਰ ਜਾ ਕੇ ਸਤਨਾਮ ਦਾ ਸਿਮਰਨ ਕਰ, ਸਾਧ ਸੰਗਤ ਦੇ ਮਿਲਾਪ ਤੇ ਸੇਵਾ ਕਰਿਆ ਕਰ। ਇਸ ਤਰ੍ਹਾਂ ਭਾਈ ਬਹਿਲੋ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਦੀ ਜ਼ਿੰਦਗੀ ਦਾ ਭਾਰ ਉਤਾਰਾ ਕੀਤਾ ਤੇ ਸਾਰੀ ਉਮਰ ਗੁਰੂ ਸਾਹਿਬ ਜੀ ਦੀ ਕਿਰਪਾ ਦ੍ਰਿਸ਼ਟੀ ਭਾਈ ਬਹਿਲੋ ਤੇ ਰਹੀ। ਭਾਈ ਬਹਿਲੋ ਜੀ ਦੀ ਵੰਸ ਭਾਈ ਕੇ ਕਰਕੇ ਪ੍ਰਸਿੱਧ ਹੋਈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਸਾਧ ਸੰਗਤ ਜੀ, ਭੁੱਲ ਚੁੱਕ ਹੋ ਗਈ ਹੋਵੇ ਤੇ ਬਖਸ਼ ਦੇਣਾ waheguru ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।